ਇੱਕ ਨਾ ਅੱਜ ਚੀਜ਼ ਤੁਹਾਡੇ ਨਾਲ ਸ਼ੇਅਰ ਕਰਦੇ ਆਂ, ਦੱਸਿਓ ਜੇ ਕਿਸੇ ਨੂੰ ਪਤਾ ਹੋਵੇ ਕਮੈਂਟ ਕਰਕੇ। ਆਹ ਨਾ ਮੁਰਗੀਆਂ ਨੇ ਅੱਜ ਅੰਡੇ ਦਿੱਤੇ ਆ। ਇੱਕ ਤਾਂ ਆਹ ਸਾਈਜ਼ ਆ, ਆਹ ਦੇਖ ਲਓ ਉਂਗਲ ਦੇ ਪੋਟੇ ਜਿੱਡਾ, ਤੇ ਇੱਕ ਉਦੋਂ ਵੀ ਛੋਟਾ। ਤੇ ਇਹਨੂੰ ਆਪਾਂ ਫਿਰ ਅੰਦਰ ਜਾ ਕੇ ਦੂਜੇ ਅੰਡਿਆਂ ਨਾਲ ਵੀ ਕੰਪੇਅਰ ਕਰਾਂਗੇ ਵੀ ਕਿੰਨੇ ਛੋਟੇ ਆ। ਇਹ ਪਤਾ ਨਹੀਂ ਕੀ ਕਾਰਨ ਹੁੰਦਾ, ਪਹਿਲੀ ਵਾਰੀ ਐਂ ਹੋਇਆ ਵੀ ਇਹ ਇੰਨੇ ਛੋਟੇ ਅੰਡੇ ਆ। ਆਹ ਦੇਖੋ ਹੱਥ 'ਚ। ਹੁਣ ਆਪਾਂ ਇਹਨੂੰ ਕੰਪੇਅਰ ਕਰਨਾ ਦੂਜੇ ਅੰਡਿਆਂ ਨਾਲ। ਇਹਦੇ ਵਿੱਚ ਹੋਣੇ ਆ, ਆਹ ਦੇਖੋ ਇੰਨਾ ਫਰਕ ਆ। ਇਹ ਆਹ ਰੱਖਿਆ ਆਪਾਂ ਇੱਕ ਦੂਜਾ, ਆਹ ਅੰਡਾ ਸਹੀ ਆ ਜਿਹੜਾ, ਆਹ ਦੇਖੋ ਇਹਦੇ ਮੁਕਾਬਲੇ, ਤੇ ਇਹ ਆਹ ਦੇਖੋ, ਆਹ ਦੇਖ ਗਏ ਕਿੰਨਾ ਫਰਕ ਆ ਦੋਵਾਂ ਦਾ, ਇੱਕ ਤੇ ਆਹ। ਇਹ ਹੁਣ ਕੋਈ ਸਮਝ ਨਹੀਂ ਆਉਂਦੀ ਵੀ ਇਹ ਕੀ ਕਾਰਨ ਹੋਇਆ, ਪਹਿਲੀ ਵਾਰੀ ਆਏ ਆ। ਤਾਂ ਜਮਾਂ ਹੀ ਛੋਟਾ ਜਿਹਾ, ਜਿਵੇਂ ਉਹ ਘੁੱਗੀਆਂ ਦੇ ਅੰਡੇ ਹੁੰਦੇ ਆ ਨਿੱਕੇ ਨਿੱਕੇ, ਉਹ ਜਿਹਾ। ਆਹ ਉਦੋਂ ਥੋੜ੍ਹਾ ਜਿਹਾ ਵੱਡਾ, ਤੇ ਆਹ ਅੰਡਾ ਜਿਹੜਾ ਸਹੀ ਸਾਈਜ਼ ਅੰਡੇ ਦਾ ਹੁੰਦਾ। ਸੋ ਜੇ ਕਿਸੇ ਨੂੰ ਵੀ ਇਹ ਪਤਾ ਹੋਵੇ ਵੀ ਕੀ ਕਾਰਨ ਹੁੰਦਾ ਤਾਂ ਕਮੈਂਟ ਕਰਕੇ ਦੱਸਿਓ ਜ਼ਰੂਰ। ਵੀਡੀਓ ਨਾਲ ਬਣੇ ਰਹਿਣ ਲਈ ਧੰਨਵਾਦ।